ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Manpreet Brar vlogs ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਅੱਜ ਦਾ ਨਾ ਵਲੌਗ ਕੀ ਸਟਾਰਟ ਕਰਨਾ ਸੀ। ਕਹਿੰਦੇ ਹੁੰਦੇ ਨਾ ਬੱਚੇ ਨਾਲ ਸੱਚੀ ਬਹੁਤ ਡਿਫੀਕਲਟ ਹੁੰਦਾ ਨਾ ਘਰੇ ਇਕੱਲੇ ਬੰਦੇ ਨੂੰ ਬੱਚੇ ਦੇ ਨਾਲ ਸਾਰਾ ਕੰਮ ਵਗੈਰਾ ਕਰਨਾ। ਲਓ ਜੀ, ਹੁਣ ਪਹਿਲਾਂ ਤਾਂ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਭੱਜ ਨੱਠ ਕੇ ਕੰਮ ਅੱਜ ਨਿਬੇੜੀ ਜਾਂਦੀ ਹੈ ਜੇ, ਅੱਧੇ ਵਿੱਚ ਅੱਧੇ ਜੇ ਨਿਬੇੜੇ ਗਏ ਤੇ ਕੁਛ ਨਿਬੇੜ ਲਏ, ਕੁਛ ਕੁ ਰਹਿ ਕੇ ਕਹਿ ਸਕਦੇ ਹਾਂ। ਜੱਪ ਦੀ ਬੋਤਲ 'ਚ ਹਜੇ ਪਾਣੀ ਪਾਣਾ ਤੇ ਵੀਡੀਓ ਹੁਣ ਸਟਾਰਟ ਕੀਤੀ। ਜਪਜੋਤ ਜਪਜੋਤ ਔਰ ਮੈਂ ਆ, ਮੰਮੀ ਔਰ ਡੈਡੀ ਗਏ ਆ, ਤੁਹਾਨੂੰ ਦੱਸਿਆ ਸੀ ਕੱਲ੍ਹ ਭੋਗ ਹੈਗਾ ਨਾ ਗੁਰਦੁਆਰਾ ਮਹਾਰਾਜ ਦਾ, ਤੇ ਮੰਮੀ ਤੇ ਡੈਡੀ ਗਏ ਭੋਗ ਤੇ, ਤੇ ਮੈਂ ਔਰ ਜਪਜੋਤ ਘਰੇ ਆ। ਹਾਂਜੀ ਹਾਂ, ਤੇ ਬਸ ਜੱਪ ਦਾ ਆਪਾਂ ਥੋੜ੍ਹਾ ਪਾਣੀ ਕੋਸਾ ਕਰ ਲਈਏ। ਤੇ ਇੱਕ ਪਾਸੇ ਮੈਂ ਪਾਣੀ ਕੋਸਾ ਵਗੈਰਾ ਕੀਤਾ ਤਾਂ ਦੁੱਧ ਗਰਮ ਕੀਤਾ, ਤੇ ਇਹਨੂੰ ਦੁੱਧ ਵਗੈਰਾ ਪਿਆ ਕੇ ਮੈਨੂੰ ਐਂ ਆ ਕਿ ਜੇ ਮੈਂ ਦੁੱਧ ਪਿਆ ਤਾਂ ਇਹਨੇ ਸੋ ਜਾਣਾ, ਫਿਰ ਮੈਨੂੰ ਕੋਲ ਬਹਿਣਾ ਪੈਣਾ। ਐਂ ਬੱਚੇ ਦੇ ਨਾਲ ਬਹੁਤ ਮੁਸ਼ਕਿਲ ਹੈ vlog ਬਣਾਉਣਾ। ਆ ਜਾ ਆ ਜਾ ਮੇਰੇ ਮਗਰ। ਅੱਗੇ ਤਾਂ ਮੈਂ ਜਦੋਂ ਮਸ਼ੀਨ ਦੇ ਵਿੱਚ ਉਹ ਕੋਲ ਨਹੀਂ ਨਾ ਟੂਟੀ ਹੈਗੀ ਤੇ ਦੂਜੀ ਆ ਠੰਡੇ ਪਾਣੀ ਵਾਲੀ, ਤੇ ਤੱਤਾ ਪਾਣੀ ਆਇਆ ਸਕਾ ਉਹਦੇ ਬਾਥਰੂਮ ਚਲੇ ਜਾ ਜਾ ਕੇ ਪਹਿਲਾਂ ਉਹਦੇ 'ਚ ਪਾਇਆ ਗਰਮ ਪਾਣੀ, ਤੇ ਹੁਣ ਮਸ਼ੀਨ ਚਲਾਈ ਆ। ਮਸ਼ੀਨ ਮੈਂ ਕਿਹਾ ਚੱਲ ਚਲਾ ਹੀ ਦਿੰਦੀ ਹਾਂ, ਵੈਸੇ ਚਲਾਉਣੀ ਨਹੀਂ ਸੀ, ਅੱਜ ਮੰਮੀ ਨੇ ਚਲਾਈ ਨਹੀਂ ਸੁਬਾਹ, ਮੈਂ ਕਿਹਾ ਚੱਲ ਮੈਂ ਚਲਾ ਹੀ ਦਿੰਦੀ।
ਨਹੀਂ।
ਚੱਲ ਆ ਜਾ। ਤੇ ਇਹਨੂੰ ਰੈਡੀ ਵਗੈਰਾ ਕੀਤਾ ਹਜੇ।
ਦਾਦੀ ਰਾਤ ਮੇਰੀ।
ਗੋਦੀ ਕਿੱਥੇ ਬੇਟਾ, ਕੰਮ ਦੇਖ। ਤੇ ਬਸ ਹਜੇ ਇੱਕ ਸਲੋਟ ਜਪ ਜੋ ਤਾਂ ਬਸ ਹੱਥ ਨਾਲ ਧੋਤਿਆ ਈਜੀ ਵਾਲੇ ਕੱਪੜੇ, ਤੇ ਮਸ਼ੀਨ ਹੁਣ ਲਾ ਲਈ ਆ, ਤੇ ਪਾਣੀ ਗਰਮ ਹੋਈ ਜਾਂਦਾ ਬੋਤਲਾਂ ਦੇ, ਇਹਦਾ ਦੁੱਧ ਗਰਮ ਕਰਤਾ।
ਸਾਥੀਆ।
ਤੇ ਅਜੇ ਮੈਂ ਨਾ ਉਹ ਅੱਜ ਬਾਕੀ ਝਾੜੂ ਝੂੜੂ ਤਾਂ ਸਾਰੇ ਹੋ ਗਿਆ ਸੀ, ਰੂਮ ਕਲੀਨ ਅਜੇ ਮੇਰਾ ਪਿਆ, ਸਹੀ ਦੱਸਾਂ ਤੁਹਾਨੂੰ ਮੈਂ ਅੱਜ ਲੇਟ ਹੀ ਬਹੁਤ ਹੋ ਗਿਆ, ਸਬਜ਼ੀ ਭਾਜੀ ਸਾਰਾ ਕੰਮ ਪਿਆ। ਅੱਜ ਬੱਚੇ ਵੀ ਆਉਣਗੇ ਟਿਊਸ਼ਨ, ਸਾਰਾ ਕੁਝ ਦੇਖਣਾ ਪਊਗਾ ਇੱਥੇ।
ਦਾਦੀ ਤੀ ਦਾਦੀ।
ਹੂੰ ਦੁੱਧ ਬਹੁਤ ਗਰਮ ਆ।
ਦੁੱਧੂ। ਦੁੱਧੂ ਤੇ
ਦੁੱਧ ਆਵੇ ਗਰਮ ਕਰਕੇ ਰੱਖਤਾ, ਦੁੱਧ ਕਿੱਥੇ ਪਹਿਲਾਂ ਗਰਮ ਕਰਿਆ ਪਿਆ,
ਦਮ ਮੈਂ। ਨਹੀਂ ਦਮ ਮੈਂ।
ਮੈਂ ਕਰਕੇ ਰੱਖ ਲਿਆ। ਮੈਂ ਰੂਮ ਕਲੀਨ ਕਰਦਾ ਪਹਿਲਾਂ। ਲੈ ਬੋਤਲਾਂ ਫੜ ਤੂੰ, ਲੈ ਕੇ ਚੱਲ ਗਿਆ ਅੰਦਰ। ਆ ਫੜ ਬੋਤਲਾਂ ਫੜ, ਲੈ ਕੇ ਚੱਲ ਗਏ।
ਆਹਾ।
ਇਹਨਾਂ ਨੂੰ ਉੱਥੇ ਰੱਖ, ਖਲਾਰੇ ਪਾਈ ਜਾਂਦਾ ਵੱਖਰੇ, ਰੱਖ ਉੱਥੇ, ਰੱਖ ਉੱਥੇ, ਰੱਖ ਭਾਂਡੇ, ਰੱਖ ਉੱਥੇ, ਪਹਿਲੇ ਭਾਂਡੇ ਰੱਖ, ਭੂਤ ਆ ਜੂਗਾ, ਰੱਖ ਉੱਥੇ ਜਲਦੀ ਰੱਖ,
ਬੰਦ। ਲੱਲਾ।
ਰੱਖ ਦੇ ਉੱਥੇ ਰੱਖ।
ਲੈਲਾ।
ਬਾਹਲੀ ਪਕਾਈ ਕਰਾਉਂਦਾ ਮੇਰੇ ਕੱਲੀ ਦੀ ਤਾਂ ਜ਼ਿਆਦਾ ਹੀ ਕਰਾਉਂਦਾ। ਰੱਖ ਉੱਥੇ।
ਚੰਗਾ ਫਿਰ ਇਹਨੂੰ ਭੂਤ ਤੋਂ ਆ ਫੜਨੀ ਆ ਕਿ ਨਹੀਂ ਇਹਦੀ ਬੋਤਲ? ਮੈਂ ਸਿੱਟ ਦੂੰ। ਨਹੀਂ, ਫੜੋ ਦੀ ਬੋਤਲ। ਭਾਂਡੇ ਵੀ ਰੱਖ ਦੇ ਇੱਥੇ। ਬੋਤਲ ਇੱਕ ਹੋਰ ਚੱਕਣਾ ਤਾਂ ਕਹਿ ਤੈਨੂੰ ਮੈਂ, ਇੱਕ ਹੋਰ ਬੋਤਲ ਚੱਕ ਮੰਮਾ ਦੀ, ਇਹਨੂੰ ਰੱਖ ਦੇ ਉੱਥੇ। ਲੈ, ਚੱਕ ਲਾ, ਬੜਾ ਖਰਾਬ ਆ।
ਦੀਦੀ, ਮੈਂ ਦੱਸ ਨਹੀਂ ਸਕਦੀ। ਤੂੰ ਤੂੰ ਐ ਤਾਂ
ਚੱਲ ਚਲਾ ਜਾ।
ਪੰਛੀ ਪੰਛੀ ਕਿੱਥੇ ਬੈਠੇ?
ਲਓ ਜੀ, ਬੋਤਲਾਂ ਚੋਂ ਪਹਿਲਾਂ ਪਾਣੀ ਗਰਮ ਕਰਿਆ ਤੇ ਰੂਮ ਕਲੀਨ ਕਰਦੀ ਹਾਂ ਪਹਿਲਾਂ, ਫਿਰ ਇੱਕ ਸਲੋਟ ਕੱਢ ਕੇ ਤੇ ਦੂਜਾ ਪਾ ਕੇ ਨਾ ਤੇ ਫਿਰ ਸੋਚਦੀ ਇਹਨੂੰ ਪਹਿਲਾਂ ਮੈਂ ਕਰਦਾ।
ਦਾਦੀ ਦਾਦਾ ਦਾਦੀ ਦਾਦਾ ਦਾਦੀ ਦਾਦਾ ਦਾਦੀ
ਇੱਕ ਵਜ ਚੱਲਿਆ, ਪੌਣਾ ਇੱਕ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਮੰਨ ਕੇ ਚੱਲੋ ਟਾਈਮ ਕਿਹੜਾ ਰਹਿ ਗਿਆ ਇੱਦਾਂ, ਤਾਂ ਹੀ vlog ਵੀ ਨਹੀਂ ਸ਼ੂਟ ਕੀਤਾ ਜਾਂਦਾ ਬੱਚੇ ਦੇ ਨਾਲ, ਬਿਲਕੁਲ ਵੀ ਨਹੀਂ ਸ਼ੂਟ ਕਰ ਸਕਦੇ ਮੈਂ।
ਦਾਦੀ
ਹਾਂ, ਰੂਮ ਕਲੀਨ ਕਰਦੀ ਹਾਂ ਪਹਿਲਾਂ ਤਾਂ ਮੈਂ, ਫਿਰ ਦੇਖਦੀ ਹਾਂ ਕੱਪੜੇ ਕੱਢਾਂ। ਲਓ ਪੁੱਤੂ, ਆ ਜਾਓ। ਲਓ ਜੀ, ਹੁਣ ਮੈਂ ਕੱਪੜੇ ਕੱਢਾਂ ਪਹਿਲਾਂ ਮਸ਼ੀਨ ਚੋਂ, ਫਿਰ ਮਿਲਦੇ ਹਾਂ।
ਚਲੋ ਜੀ, ਇੱਥੇ ਮੈਂ ਜਿਹੜੀ ਵੀਡੀਓ ਦੀ ਸਪੀਡ ਆ ਉਹ ਕਾਫੀ ਫਾਸਟ ਕਰੀ ਹੋਈ ਆ ਅਤੇ ਇਹਦੇ ਵਿੱਚ ਮੈਂ ਨਾ ਮਸ਼ੀਨ ਲਗਾਤੀ ਸੀ ਕੱਪੜੇ ਧੋਣ ਵਾਲੀ ਅਤੇ ਇੱਥੇ ਜਪਜੋਤ ਮੇਰੇ ਨਾਲ ਨਾਲ ਬਸ ਇੱਧਰ ਉੱਧਰ ਫਿਰ ਰਿਹਾ ਸੀ, ਪਲੇਅ ਕਰ ਰਿਹਾ ਸੀ ਸਾਥ ਸਾਥ। ਅਤੇ ਪਰ ਮੈਂ ਪਹਿਲਾਂ ਮਸ਼ੀਨ ਮੰਮੀ ਨੇ ਸਵੇਰੇ ਲਾਈ ਨਹੀਂ ਸੀ, ਮੰਮੀ ਨੂੰ ਪਤਾ ਹੀ ਸੀ ਭੋਗ 'ਤੇ ਜਾਣਾ, ਮੰਮੀ ਕਹਿੰਦੇ ਨਹੀਂ ਲਾਉਂਦੇ ਆਪਾਂ ਮਸ਼ੀਨ ਅੱਜ। ਅਤੇ ਮੈਂ ਸੋਚਿਆ ਚੱਲ ਲਾ ਹੀ ਦਿੰਦੇ ਹਾਂ ਨਾ, ਧੁੱਪ ਨਿਕਲੂਗੀ, ਕਿਉਂਕਿ ਮੈਨੂੰ ਪਤਾ ਹੀ ਹੁੰਦਾ ਕਿ ਜਦੋਂ ਸੰਘਣੀ ਜਿਹੀ ਧੁੱਪ, ਮੈਨੂੰ ਨਾ ਆਈਡੀਆ ਜਿਹਾ ਹੋ ਜਾਂਦਾ ਕਿ ਅੱਜ ਧੁੱਪ ਨਿਕਲੂਗੀ। ਮੈਂ ਕਿਹਾ ਧੁੱਪ ਨਿਕਲ ਜੂਗੀ ਅਤੇ ਚੱਲ ਸੁੱਕ ਜਾਣਗੇ ਹੈ ਨਾ। ਅਤੇ ਦੋ ਦੋ ਦਿਨ ਪਹਿਲਾਂ ਹੋ ਗਏ ਸੀ ਧੋਤੇ ਨਹੀਂ ਸੀ, ਹੈ ਤਾਂ ਥੋੜ੍ਹੇ ਜਿਹੇ ਕੱਪੜੇ ਸੀਗੇ, ਡੇਲੀ ਰੂਟੀਨ ਦੇ ਹੁੰਦੇ ਆ। ਅਤੇ ਚਲੋ ਜੀ, ਮੈਂ ਕਹਿਣਾ ਚਲੋ ਦਵਾ ਦਵ ਕੱਪੜੇ ਧੋ ਹੀ ਦਿੰਦੇ। ਮੈਂ ਬਸ ਮਸ਼ੀਨ ਲਾ ਲਈ, ਜਪਜੋਤ ਕੋਲ ਪਲੇਅ ਕਰੀ ਗਏ ਨੇ, ਨਾਲ ਨਾਲ ਮੇਰਾ ਕੰਮ ਨਿਬੇੜ ਗਿਆ। ਅਤੇ ਮੈਂ ਕਹਿੰਦਾ ਜੇ ਹੁਣੀ ਸਵਾ ਤਾ ਤਾਂ ਫਿਰ ਇਹ ਉੱਠ ਖੜੂ। ਕੁਛ ਇਹਦੀ ਆਦਤ ਆ, ਜੇਕਰ ਇਹਨੂੰ ਜਦੋਂ ਸਵਾਉਣੇ ਆ ਨਾ ਜਪਜੋਤ ਨੂੰ, ਇਹਦੇ ਨਾਲ ਦੇ ਨਾਲ ਕੋਲ ਬਹਿਣਾ ਪੈਂਦਾ ਇਹਦੇ, ਮਤਲਬ ਇੱਕ ਜਣਾ ਇਹਦੇ ਉੱਤੇ ਪ੍ਰੈਜੈਂਟ ਹੀ ਚਾਹੀਦਾ ਹੈਗਾ। ਅਤੇ ਪਰ ਮੈਂ ਕਿਹਾ ਜੇ ਮੈਂ ਉੱਪਰ ਬੈਠ ਕੇ ਫਿਰ ਮੇਰੇ ਸਾਰੇ ਕੰਮ ਵੀ ਰਹਿ ਜਾਣਗੇ, ਅਜੇ ਮੇਰੇ ਕੰਮ ਕਾਫੀ ਪਏ ਸੀਗੇ। ਅਤੇ ਮੈਂ ਕਿਹਾ ਚਲੋ ਮੈਂ ਨਾ ਪਹਿਲਾਂ ਕੱਪੜਿਆਂ ਦਾ ਕੰਮ ਨਿਬੇੜ ਲਾਂ। ਇਹਨੂੰ ਮੈਂ ਕਿਹਾ ਬੇਟਾ ਦੁੱਧ ਮੈਂ ਗਰਮ ਕਰਕੇ ਰੱਖ ਆਈ ਸੀ ਤੁਹਾਨੂੰ ਪਤਾ, ਅਤੇ ਮੈਂ ਕਿਹਾ ਚੱਲ ਨਾਲੇ ਦੁੱਧ ਠੰਡਾ ਹੋ ਜਾਊਗਾ ਅਤੇ ਨਾਲੇ ਮੈਂ ਓਨਾ ਚਿਰ 'ਚ ਕੱਪੜੇ ਧੋ ਲੂੰਗੀ। ਅਤੇ ਬਸ ਬਸ ਇੱਥੇ ਮੈਂ ਦਵਾ ਦਵ ਕੱਪੜੇ ਵਾਸ਼ ਕਰ ਰਹੀ। ਥੋੜ੍ਹਾ ਜਿਹਾ ਮੈਨੂੰ ਡਿਫੀਕਲਟ ਲੱਗ ਰਿਹਾ ਸੀ ਕਿਉਂਕਿ ਹੁਣ ਠੰਡੇ ਪਾਣੀ ਦੇ ਵਿੱਚ ਹੱਥ ਤਾਂ ਵੱਜਦੇ ਨਹੀਂ ਗੇ। ਫਿਰ ਇੱਥੋਂ ਮੈਂ ਪਹਿਲਾਂ ਤਾਂ ਮੈਂ ਪਾਣੀ ਲਿਆ ਕੇ ਪਾਇਆ ਮਸ਼ੀਨ ਦੇ ਵਿੱਚ ਬਾਥਰੂਮ 'ਚ, ਫਿਰ ਮੈਂ ਕੱਪੜੇ ਇੱਥੋਂ ਕੱਢ ਕੇ ਬਾਥਰੂਮ 'ਚ ਲੈ ਕੇ ਜਾਂਦੀ ਸੀ, ਫਿਰ ਬਾਥਰੂਮ 'ਚੋਂ ਨਿਚੋੜ ਕੇ ਦੋ ਤਿੰਨ ਪਾਣੀ ਕੱਢ ਕੇ ਫਿਰ ਮੈਂ ਇੱਥੇ ਮਸ਼ੀਨ 'ਚ ਸੁਕਾਉਣ ਲੈ ਕੇ ਆਉਂਦੀ ਸੀ, ਫਿਰ ਮੈਂ ਸੁੱਕਣੇ ਪਾ ਕੇ ਆਉਂਦੀ ਸੀ। ਅਤੇ ਕੱਪੜੇ ਥੋੜ੍ਹੇ ਸੀ, ਸਮਾਂ ਬਾਹਲਾ ਲੱਗ ਗਿਆ ਬਸ ਇੱਧਰ ਉੱਧਰ ਤੁਰਦੇ ਫਿਰਦੇ ਬਾਲਟੀਆਂ ਚੱਕ ਕੇ। ਅਤੇ ਬਾਕੀ ਮੈਂ ਬਾਲਟੀ ਵੱਡੀ ਨਹੀਂ ਚੱਕਦੀ ਹੁੰਦੀ ਮੈਨੂੰ, ਅਤੇ ਛੋਟੀਆਂ ਛੋਟੀਆਂ ਬਾਲਟੀਆਂ ਦੋ ਲਾਈਆਂ ਹੋਈਆਂ ਨੇ, ਜੇ ਮੈਨੂੰ ਕਿਤੇ ਐਮਰਜੈਂਸੀ ਚੱਕਣੀਆਂ ਵੀ ਪੈ ਜਾਵੇ, ਮੈਂ ਛੋਟੀ ਛੋਟੀ ਬਾਲਟੀ ਦੇ ਵਿੱਚ ਕੱਪੜੇ ਵਗੈਰਾ ਜਾਂ ਪਾਣੀ ਵਗੈਰਾ ਕੈਰੀ ਕਰ ਲੈਂਦੀ ਹੁੰਦੀ ਹਾਂ।
ਅਤੇ ਬਸ ਲਓ ਜੀ, ਆਪਣੇ ਥੋੜ੍ਹੇ ਜਿਹੇ ਕੱਪੜੇ ਮਾੜੇ ਮੋਟੇ ਜਿਹੇ ਰਹਿੰਦੇ ਅਤੇ ਆਪਾਂ ਮਾ ਕਰ ਲਾਂਗੇ ਅਤੇ ਫਿਰ ਇਸ ਤੋਂ ਬਾਅਦ ਜਪਜੋਤ ਬੇਟੇ ਨੂੰ ਦੁੱਧ ਪਿਆ ਕੇ ਸਵਾਵਾਂਗੇ, ਫਿਰ ਇਹਦੇ ਉੱਤੇ ਪੱਕੀ ਡਿਊਟੀ ਹੋ ਜਾਊਗੀ। ਜਿੰਨਾ ਚਿਰ ਮੰਮੀ ਨਹੀਂ ਹੋਣਗੇ, ਉਨਾ ਚਿਰ ਫਿਰ ਮੈਂ ਉੱਪਰ ਬੈਠ ਕੇ ਇਹਦੇ ਕੋਲ ਬਹਿ ਕੇ ਨਾ ਡਿਊਟੀ ਦਊਂਗੀ। ਲਓ ਵੇਖੋ ਕਿਵੇਂ ਛਟੀ ਚੱਕ ਕੇ ਫਿਰਦਾ, ਬਸ ਇਹ ਐਂ ਕੋਲ ਕੋਲ ਫਿਰੀ ਗਿਆ। ਹੁਣ ਬਾਹਰ ਇੱਥੇ ਖੜ੍ਹ ਗਿਆ, ਕਦੇ ਕੈਮਰੇ ਕੋਲ ਆ ਕੇ ਬੋਲ, ਕਦੇ ਕੁਛ ਬੋਲ, ਕਦੇ ਕੁਛ ਕਰਾ। ਵੇਖੋ ਮੈਂ ਨਿੱਕੇ ਨਿੱਕੇ ਦੋ ਬਾਲਟੀਆਂ ਲੱਗੀਆਂ ਹੋਈਆਂ ਮੇਰੀਆਂ ਬਸ। ਜਪਜੋਤ ਪਲੇ ਕਰੀ ਗਿਆ ਸੋਟੀ ਲੈ ਕੇ। ਆਏਂ ਆ ਕਈ ਵਾਰੀ ਬੱਚੇ ਸ਼ਰਾਰਤੀ ਹੁੰਦੇ, ਪਾਣੀ ਵਿੱਚ ਬਰਾਬਰ ਹੱਥ ਮਾਰੇ ਫਿਰ ਥੋੜ੍ਹਾ ਡਿਫੀਕਲਟ ਹੁੰਦਾ, ਬਟ ਇਹਨੇ ਇੱਦਾਂ ਦਾ ਕੁਛ ਨਹੀਂ ਕੀਤਾ, ਬਸ ਇੱਦਾਂ ਹੀ ਨਾਲ ਤੁਰ ਫਿਰ ਕੇ ਇਹਨੇ ਬਸ ਕੰਮ ਟਾਈਮ ਪੂਰਾ ਕਰਤਾ ਮੇਰਾ ਤਾਂ ਕੱਪੜੇ ਧੋਣ ਦਾ ਤਾਂ। ਅਤੇ ਅੱਜ ਰੂਮ ਕਲੀਨ ਵੀ ਨਹੀਂ ਹੋਇਆ ਸੀ, ਰੂਮ ਕਲੀਨ ਵੀ ਲੇਟ ਕੀਤਾ ਹੈਗਾ। ਅਤੇ ਚਲੋ ਜੀ, ਬਸ ਸਬਜ਼ੀ ਵਗੈਰਾ ਦੇਖੂੰਗੇ ਕੀ ਬਣਾਉਣੀ ਅੱਜ। ਅਤੇ ਬਾਕੀ ਤੁਹਾਨੂੰ ਪਤਾ ਹੀ ਫਿਰ ਬੱਚੇ ਨਾਲ ਤਾਂ ਬਹੁਤ ਜ਼ਿਆਦਾ ਡਿਫੀਕਲਟ ਹੋ ਜਾਂਦਾ vlog ਬਣਾਉਣਾ, ਅਤੇ ਕਈ ਵਾਰ vlog ਬਣਾ ਲਈਦਾ ਅਤੇ ਅਪਲੋਡ ਨਹੀਂ ਹੁੰਦਾ, ਐਡੀਟਿੰਗ ਨਹੀਂ ਹੁੰਦੀ ਬੱਚੇ ਕਰਕੇ, ਅਤੇ vlog ਨਹੀਂ ਹੁੰਦਾ, ਜਿਵੇਂ ਤੁਹਾਨੂੰ ਕੱਲ੍ਹ ਮਿਲਿਆ ਨਹੀਂ ਹੋਣਾ vlog ਹੈ ਨਾ, ਅਤੇ ਇਸੇ ਕਰਕੇ ਐਡੀਟਿੰਗ ਹੀ ਨਹੀਂ ਹੋਈ। vlog ਬਣਿਆ ਹੁੰਦਾ ਅਤੇ ਐਡੀਟਿੰਗ ਨਹੀਂ ਹੁੰਦੀ ਕਈ ਵਾਰ। ਬਸ ਬੱਚੇ ਨਾਲ ਥੋੜ੍ਹਾ ਡਿਫੀਕਲਟ ਹੋ ਜਾਂਦਾ ਕਹਿ ਸਕਦੇ ਹਾਂ, ਕਿਉਂਕਿ ਬੱਚੇ ਨੂੰ ਠੰਡ ਹੈਗੀ ਹੈ, ਠੰਡ ਦੇ ਵਿੱਚ ਐਂ ਹੁੰਦਾ ਕਿ ਬੱਚਾ ਬਿਮਾਰ ਨਾ ਹੋ ਜਾਵੇ, ਤਾਂ ਕਰਕੇ ਇਸ ਕਰਕੇ। ਚਲੋ ਜੀ, ਮਿਲਦੇ ਹਾਂ ਨਵੀਂ ਕਲਿੱਪ ਦੇ ਨਾਲ।
ਚਲੋ ਜੀ, ਟਾਈਮ ਹੋ ਗਿਆ ਤਿੰਨ ਵੱਜ ਕੇ ਛੇ ਮਿੰਟ ਦਾ ਤੇ ਜਪ ਜੋਤ ਚੌਲ ਖਾਈ ਜਾਂਦਾ, ਮੈਂ ਵੀ ਚੌਲ ਖਾ ਕੇ ਹਟੀ ਹਾਂ। ਤੇ ਉਧਰ ਸਾਹਮਣੇ ਡੈਡੀ ਦੇ ਬੇਲੀ ਆਏ ਆ, ਰੋਟੀ ਖਾ ਕੇ ਹਟੇ ਆ। ਕੁਛ ਨਹੀਂ, ਮੈਂ ਕਿਹਾ ਡੈਡੀ ਦੇ ਬੇਲੀ ਆਏ, ਰੋਟੀ ਖਾ ਕੇ ਹਟੇ ਤੇ ਮੈਂ ਚੌਲ ਖਾ ਕੇ ਹਟੀ, ਮੰਮੀ ਵੀ ਚੌਲ ਖਾ ਕੇ ਹਟੀ, ਜਪ ਜੋਤ ਵੀ ਚੌਲ। ਸਾਡੇ ਆਇਆ ਸੀਗਾ ਲੰਗਰ ਗੁਰਦੁਆਰਾ ਸਾਹਿਬ ਤੋਂ, ਗੁਰਦੁਆਰਾ ਸਾਹਿਬ ਭੋਗ ਸੀ, ਉੱਥੋਂ ਲੰਗਰ ਆਇਆ ਸੀਗਾ, ਉਹੀ ਲੰਗਰ ਬੈਂਕ ਮੈਨੇਜਰ ਤੇ ਡੈਡੀ ਦੇ ਫਰੈਂਡ ਆਏ ਹੋਏ ਆ ਬੈਂਕ ਵਾਲੇ, ਉਹਨਾਂ ਤੋਂ ਉਹਨਾਂ ਨੂੰ ਵੀ ਛਕਾਤਾ, ਨਾਲੇ ਆਪ ਛਕ ਲਿਆ ਸੀ ਸਾਰਿਆਂ ਨੇ। ਹੁਣ ਜਪ ਜੋਤ ਤਾਂ ਲੱਗਾ ਪਿਆ ਖਾਣ। ਤੇ ਅੱਜ ਹੁਣ ਸਬਜ਼ੀ ਅਸੀਂ ਨਹੀਂ ਬਣਾਉਂਦੇ ਕਿਉਂਕਿ ਹੈ ਨਾ ਦਾਲ ਮਟਰ ਪਨੀਰ ਉਹ ਚੀਜ਼ਾਂ ਆਈਆਂ ਨੇ ਉਹਦੇ ਉਹੀ ਬਸ, ਕਿਉਂਕਿ ਮੈਂ ਖਾਣੀ ਨਹੀਂ ਗੀ, ਇਹਨਾਂ ਜੋਗਾ ਪਿਆ ਮੈਂ ਤਾਂ ਹੁਣ ਚੌਲ ਦੇ ਨਾਲ ਖਾ ਲਏ।
ਕਿਉਂ ਦਾਣਾ
ਡੈ- ਦਾਦੂ ਦੇ ਫਰੈਂਡ ਆ ਪੁੱਤ ਉਹ ਤਾਂ।
ਕਿਉਂ ਦਾਣਾ?
ਤੇ vlog ਨਾ ਪਤਾ ਨਹੀਂ ਠੰਡ ਦੇ ਨਾਲ ਜਮਾਂ ਹੀ ਨਹੀਂ ਸ਼ੂਟ ਹੁੰਦੇ, ਬਿਲਕੁਲ ਹੀ ਨਹੀਂ ਸ਼ੂਟ ਹੁੰਦੇ। ਅੱਜ ਤਾਂ ਆਹ ਕੱਪੜੇ ਧੋਤੇ ਮੈਂ ਤੁਹਾਡੇ ਸਾਹਮਣੇ, ਮੈਂ ਲੇਟ ਹੀ ਧੋਤੇ ਹੈਗੇ, ਮੰਮੀ ਤਾਂ ਸਵੇਰੇ ਸਿੱਧਿਆ ਮਸ਼ੀਨ ਲਾ ਦਿੰਦੇ ਹੁੰਦੇ ਆ, ਤੇ ਪਰ ਮੈਂ ਅੱਜ ਲੇਟ ਹੀ ਧੋਤੇ ਕਿਉਂਕਿ ਫਿਰ ਮੈਂ ਇਕੱਲੀ ਸੀ ਨਾ, ਕੁਛ ਇਹ ਵੀ ਮੈਨੂੰ ਇਹ ਹੋ ਗਿਆ ਹੱਥ ਠਰੇ ਪਏ ਉਦੋਂ ਦੇ। ਤੇ
ਹੈਲੋ ਬੰਦ ਦੋਨੇ ਪਹਿਲੇ।
ਆਪਾਂ ਇਕੱਲੇ ਸੀ ਨਾ ਦੋਨੋਂ ਘਰੇ ਅੱਜ, ਤੇ ਮੰਮਾ ਨੇ ਕੀ ਕੀਤਾ ਸੀ ਫਿਰ ਅੱਜ?
ਹਾਂ। ਉਹ ਤੂੰ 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 ਰਹਿ ਮਾਤਾ ਸਤੀ ਉਹ ਆ ਰਹੇ।
ਹੈਂ?
ਤੂੰ ਜੈ ਮਾਤਾ
ਕਹਿੰਦਾ ਤੂੰ ਜੈ ਮਾਤਾ ਦੀ ਕਰੀ, ਉਹ ਆ ਗਏ, ਮਤਲਬ ਦਾਦਾ ਦਾਦੀ ਆ ਗਏ। ਮੈਂ ਤਾਂ ਹੁਣ ਆਹ ਆਹ ਬੰਨੀ ਰੱਖਦੀ, ਠੰਡ ਹੀ ਬਹੁਤ ਜ਼ਿਆਦਾ, ਕੀ ਬੰਦਾ ਕਰੇ।
ਬੰਦਾ
ਹੱਥਾਂ ਤੇ ਕੁਛ ਨਹੀਂ ਲਾਇਆ ਲੋਇਆ, ਠੰਡ ਨੇ ਹੋਰ ਹੀ ਹੋਏ ਪਏ ਹੱਥ। ਧੁੱਪ ਜਿਹੀ ਲੱਗੇ ਨਾ ਸਰੀਰ ਨੂੰ ਤਾਂ ਠੰਡ ਜਿਹੀ ਦੂਰ ਹੁੰਦੀ ਹੈ, ਅੰਦਰ ਤਾਂ ਠੰਡ ਹੀ ਠੰਡ ਲੱਗੀ ਜਾਂਦੀ ਆ। ਅਤੇ ਅੱਜ ਜਪਜੋਤ ਨੇ ਸਾਰਾ ਦਿਨ ਹੀ ਸਮਝ ਲਓ ਤੁਸੀਂ ਮੈਨੂੰ ਇਕੱਲੀ ਹੋਣ ਕਰਕੇ ਨਾ, ਮੰਮੀ ਹੋਰੀ ਆਏ ਆ ਮੈਨੂੰ ਲੱਗਦਾ ਦੋ ਵਜੇ, ਮੰਮੀ ਤਾਂ ਆਏ ਆ ਦੋ ਵਜੇ ਆਏ ਆ, ਅਤੇ ਆਏ ਆ ਅਤੇ ਨਾਲ ਦੀ ਨਾਲ ਹੀ ਬੈਂਕ ਮੈਨੇਜਰ, ਉਹ ਡੈਡੀ ਦੇ ਫਰੈਂਡ, ਉਹ ਆ ਗਏ। ਅਤੇ ਬਸ ਆਉਂਦੇ ਸਾਰ ਰੋਟੀ ਪਾਣੀ ਗੁਰਦੁਆਰੋਂ ਆ ਗਿਆ ਸੀ ਅਤੇ ਦਵਾ ਦਵਾ ਉਹ ਗਰਮ ਕਰਕੇ ਅਤੇ ਲੰਗਰ ਛਕਾ ਤਾ ਉਹਨਾਂ ਨੂੰ ਵੀ, ਅਤੇ ਆਪਾਂ ਵੀ ਕਹਿਣ ਦਾ ਮੈਂ ਵੀ ਚੌਲ ਖਾ ਲਏ।
ਤੂੰ ਜੈ ਮਾਤਾ ਤੇ ਦਿਓ।
ਅਤੇ ਪਰ ਕਹਿਣ ਦਾ ਮਤਲਬ ਇਹ ਹੈ ਕਿ ਇਕੱਲਾ ਬੰਦਾ ਬੱਚੇ ਦੇ ਨਾਲ, ਛੋਟੇ ਦੇ ਨਾਲ ਕੰਮ ਕਰਨਾ ਬਹੁਤ ਜ਼ਿਆਦਾ ਡਿਫੀਕਲਟ ਆ, ਕਿਉਂਕਿ ਜੇ ਕੰਮ ਕਰਦੇ ਹਾਂ ਅਤੇ ਜੇ ਤਾਂ ਬੱਚਾ ਪਾਣੀ ਵਗੈਰਾ 'ਚ ਨਾ ਹੱਥ ਮਰ ਜਾਏ ਤਾਂ ਠੀਕ ਹੈ। ਜਿਵੇਂ ਅੱਜ ਮੈਂ ਜਪਜੋਤ ਸਹੀ ਰਿਹਾ, ਮੰਨ ਕੇ ਚਲੋ ਮੈਂ ਕੱਪੜੇ ਧੋਈ ਗਈ ਨਾ, ਇਹਨੂੰ ਇਹ ਕੋਲ ਕੋਲ ਖੜ੍ਹਾ ਰਿਹਾ ਤਾਂ ਠੀਕ ਸੀਗਾ। ਜੇ ਬੱਚਾ, ਕਈ ਸ਼ਰਾਰਤੀ ਬੱਚੇ ਹੁੰਦੇ ਆ ਨਾ, ਬਰਾਬਰ ਪਾਣੀ ਦੇ ਵਿੱਚ ਹੱਥ ਮਾਰਦੇ, ਫਿਰ ਉਹਦੇ ਨਾਲ ਬੱਚਾ ਬਿਮਾਰ ਹੋ ਜਾਂਦਾ ਨਾ। ਫਿਰ ਉਹ ਵੈਸੇ ਡਿਫੀਕਲਟ ਬਹੁਤ ਹੁੰਦਾ ਛੋਟੇ ਬੱਚੇ ਦੇ ਨਾਲ ਕੋਈ ਵੀ ਕੰਮ ਕਰਨਾ, ਪਰ ਜਪਜੋਤ ਨੇ ਪੂਰਾ ਮੈਨੂੰ ਉਹ ਕੀਤਾ, ਪੂਰਾ ਨਾਲ ਕੋਪਰੇਟ ਕੀਤਾ ਮੇਰੇ ਨਾਲ ਅਤੇ ਵਧੀਆ ਮੇਰੇ ਕੱਪੜੇ ਵਗੈਰਾ ਵਾਸ਼ ਕਰਾਤੇ ਅਤੇ ਪਾਣੀ ਵਗੈਰਾ ਗਰਮ ਕਰਤਾ। ਸਬਜ਼ੀ ਅੱਜ ਆਪਾਂ ਬਣਾਉਣੀ ਸੀ ਪਰ ਮੈਂ ਬਣਾ ਨਹੀਂ ਸਕੀ, ਕਿਉਂਕਿ ਬਣਾਉਣੀ ਨਹੀਂ, ਮੰਮੀ ਆਂਦੇ ਰਹਿਣ ਦੇ। ਅਤੇ ਫਿਰ
ਚਲੋ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ, ਹੁਣ ਪੰਜ ਵੀਹ ਹੋ ਗਏ ਤੇ ਵਲੌਗ ਦਾ ਕੋਈ ਮੂੰਹ ਸਿਰ ਨਾ ਬਣਿਆ, ਮੂੰਹ ਸਿਰ ਦਾ ਅੱਜ ਕੋਈ ਨਹੀਂ ਬਣਿਆਗਾ ਸਵੇਰ ਦਾ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ ਤੇ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਸ਼ਾਇਦ ਨੱਬੇ ਪਰਸੈਂਟ ਮੈਂ ਨਾ ਕੱਲ੍ਹ ਨੂੰ ਕਰਕੇ ਰੱਖੂੰਗੀ।
ਲਓ ਜੀ, ਇੱਥੇ ਨਾ ਮੈਂ ਔਲੇ ਲੈ ਕੇ ਆ ਗਈ ਸੀ ਅਤੇ ਜਪਜੋਤ ਵੀ ਬਰਾਬਰ ਬਹਿ ਗਿਆ ਸੀ ਅਤੇ ਮੈਂ ਔਲੇ ਸਾਫ਼ ਕਰ ਰਹੀ ਸੀ। ਅਤੇ ਇਹ ਔਲੇ ਮਤਲਬ ਕਾਫੀ ਦਿਨ ਹੋ ਗਏ ਗਿਫਟ ਆਪਾਂ ਨੂੰ ਗਿਫਟ ਦੇ ਤੌਰ 'ਤੇ ਆਏ ਹੋਏ ਸੀ, ਪਰ ਇਹ ਔਲਿਆਂ ਦਾ ਮੈਨੂੰ ਕੁਛ ਵੀ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰੂੰ। ਪਰ ਮੇਰੇ ਨਾ ਇਹ ਜਿਵੇਂ ਕਈ ਵਾਰ ਹੁੰਦਾ ਨਾ ਆਪਾਂ ਤੋੜਦੇ ਹਾਂ, ਲੱਕੜ ਵਗੈਰਾ ਮਾਰਦੇ ਹਾਂ, ਔਲਿਆਂ ਨੂੰ ਦਾਗ ਜਿਹਾ ਪੈ ਜਾਂਦਾ ਜਾਂ ਕਾਫੀ ਦਿਨਾਂ ਦੇ ਪਏ ਹੋਣ ਥੋੜ੍ਹਾ ਜਿਹਾ ਮੁਰਝਾ ਜਾਂਦੇ, ਉੱਦਾਂ ਹੋ ਗਏ ਸੀ ਥੋੜ੍ਹਾ ਜਿਹਾ ਇਹਨਾਂ ਦਾ। ਅਤੇ ਮੈਂ ਕਹਿੰਦਾ ਚਲੋ ਐਂ ਕਰਦੀ ਇਹਨਾਂ ਨੂੰ ਕਟਿੰਗ ਵਗੈਰਾ ਦੀ, ਮਤਲਬ ਜਿਹੜੀ ਇਹਦਾ ਖਰਾਬ ਜਿਹਾ ਹਿੱਸਾ ਮਾੜਾ ਮੋਟਾ ਦਾਗੇ ਆ, ਉਹਨਾਂ ਨੂੰ ਸੈੱਟ ਵਗੈਰਾ ਕਰ ਲੈਂਦੇ ਹਾਂ। ਅਤੇ ਮੈਂ ਕਿਹਾ ਕਲੀਨ ਕਰਕੇ ਰੱਖ ਲੈਂਦੇ ਅਤੇ ਕੱਲ੍ਹ ਨੂੰ ਇਹਦਾ ਵੇਖਦੇ ਹਾਂ ਕੀ ਬਣਾਉਂਦੇ। ਕੁਛ ਵੀ ਮੇਰੇ ਆਈਡੀਆ ਨਹੀਂ ਸੀ, ਪਰ ਮੈਨੂੰ ਇੱਦਾਂ ਸੀ ਅੱਜ ਮੈਂ ਕਲੀਨ ਕਰਕੇ ਕਲੀਨ ਕਲੀਨਿੰਗ ਦਾ ਇਹਦਾ ਕੰਮ ਨਿਬੇੜਦਾ। ਨਾਲ ਨਾਲ ਜਪਜੋਤ ਲੱਗਾ ਹੋਇਆ ਸੀ, ਨਾਲੇ ਤਾਂ ਗੱਲਾਂ ਬਾਤਾਂ ਕਰੀ ਜਾਂਦੇ ਸੀ ਅਸੀਂ ਇੱਥੇ। ਫਿਰ ਮੈਂ ਵੋਲੀਅਮ ਕਰਤੀ ਸੀ ਅਤੇ ਮੈਂ ਕਿਹਾ ਚਲੋ ਵੋਇਸ ਓਵਰ ਕਰ ਦਾਂਗੇ। ਅਤੇ ਲਓ ਜੀ, ਇੱਥੇ ਬਸ ਅਸੀਂ ਜਪ ਜਦੋਂ ਮੈਂ ਜਾਣ ਕੇ ਕਹਿ ਰਹੀ ਸੀ, ਬੇਟਾ ਜਿਹੜਾ ਸਾਫ਼ ਸਾਫ਼ ਉਹ ਮੈਨੂੰ ਫੜਾਓ, ਮੈਂ ਕਰਦੀ ਹਾਂ ਕਲੀਨ। ਅਤੇ ਫਿਰ ਇੱਦਾਂ ਕਰ ਰਿਹਾ ਸੀ, ਮੈਨੂੰ ਫੜਾ ਰਿਹਾ ਸੀ, ਮੈਂ ਕਲੀਨ ਕਰ ਰਹੀ ਸੀ, ਨਾਲ ਗੱਲਾਂ ਬਾਤਾਂ ਕਰੀਏ, ਨਾਲ ਟਾਈਮ ਪਾਸ ਹੋ ਗਿਆ। ਮੰਮੀ ਧਾਰਾਂ ਕੱਢ ਰਹੇ ਸੀ। ਅਤੇ ਚਲੋ ਜੀ, ਮਿਲਦੇ ਨਵੀਂ ਕਲਿੱਪ ਦੇ ਨਾਲ।
ਚਲੋ ਜੀ, ਔਲਿਆਂ ਦੀ ਆਪਾਂ ਕਲੀਨਿੰਗ ਕਰ ਲਈ ਹੈ ਤੇ ਕੱਲ੍ਹ ਨੂੰ ਪਤਾ ਲੱਗੂ ਇਹਦਾ ਕੀ ਬਣਾਉਣਾ, ਕਿਉਂਕਿ ਮੈਂ ਹਜੇ ਕੁਛ ਡਿਸਾਈਡ ਨਹੀਂ ਕਰਿਆ ਇਹਦਾ ਆਪਾਂ ਕੀ ਕੁਛ ਕਰਨਾ ਹੈਗਾ, ਤੇ ਕੱਲ੍ਹ ਨੂੰ ਪਤਾ ਲੱਗੂ ਇਹਦਾ ਆਪਾਂ ਕਿਹੜੀ ਰੈਸਪੀ ਸ਼ੂਟ ਕਰਦੇ ਆ। ਤੇ ਚਲੋ ਜੀ, ਇਸ ਇਹਨਾਂ ਕੰਮਾਂ ਦੇ ਨਾਲ ਹੀ ਆਪਾਂ ਜਿਹੜਾ ਵਲੌਗ the and ਕਰਦੇ ਆ ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਇਹਨਾਂ ਦੇ ਇਸ ਦੇ ਨਾਲ ਹੀ ਤੁਹਾਡੇ ਆਪਾਂ ਇਸ ਦੇ ਨਾਲ ਹੀ ਆਪਾਂ ਵਲੌਗ ਦਾ ਕਰਦੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, video like share like share comment ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।